ਜੱਸਲ ਸਾਹਿਬ ਹੋਰੀ ਬੜੇ, ਮਤਲਬ ਕਈ ਵਾਰੀ ਮੈਨੂੰ ਬਹੁਤ ਬੁਰਾ ਲੱਗਦਾ ਜਦੋਂ ਕਹਿੰਦੇ ਜੀ ਐਸ ਉਮਰ ਦੇ ਵਿੱਚ ਵੀ ਇਹ ਕੰਮ ਕਰ ਰਹੇ ਨੇ। ਅਜੇ ਉਮਰ ਕੀ ਹੋਈ ਉਹਨਾਂ ਦੀ? ਮਾਸ਼ਾਅੱਲਾ ਦੇ ਵਿੱਚ ਤਾਂ ਕੁਝ ਵੀ ਨਹੀਂ ਹੈ, ਬਹੁਤ ਕੁਝ ਕਰਨਾ ਬਾਕੀ ਹੈ। ਸੋ ਮੈਂ ਪਿਛਲੇ ਦਿਨੀ ਸਾਡੀ ਗਿੱਦੜਬਾਹਾ ਵਿੱਚ ਮੀਟਿੰਗ ਹੋਈ ਹੈ ਔਰ ਬਿਲਕੁਲ ਸਿਸਟਮੈਟਿਕਲੀ ਮੀਟਿੰਗ ਹੋਈ ਹੈ ਔਰ ਧਰਮਪਾਲ ਧੱਮੀਂ ਜੀ, ਜਿਹੜੇ ਕਿ ਮੈਂ ਉਹਨਾਂ ਨੂੰ ਮੰਚ ਤੇ ਬੁਲਾਉਣ ਜਾ ਰਿਹਾ, ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਧਰਮਪਾਲ ਧੱਮੀਂ ਜੀ, ਔਰ ਜ਼ੋਰਦਾਰ ਦੀ ਤਾੜੀਆਂ ਲਾ ਕੇ ਇਹਨਾਂ ਦਾ ਸਵਾਗਤ ਕੀਤਾ ਜਾਵੇ। ਪੰਕਚੁਅਲਿਟੀ ਇਹਨਾਂ ਦੀ ਦੇਖੋ ਕਿ 10:30 ਵਜੇ ਦੇ ਕਰੀਬ ਜੱਸਲ ਸਾਹਿਬ ਸਟੇਸ਼ਨ ਤੇ ਆ ਗਿਆ ਸੀ ਗਿੱਦੜਬਾਹਾ ਤੋਂ ਚੱਲ ਕੇ। ਟ੍ਰੇਨ ਕਿੰਨੇ ਵਜੇ ਚੱਲੀ ਸੀ? 5:15 ਵਜੇ, 5:30 ਵਜੇ ਟ੍ਰੇਨ ਚੱਲੀ ਸੀ। ਇਹੋ ਜਿਹੇ ਦੋਸਤ, ਇਹੋ ਜਿਹੇ ਵੀਰ ਹੋਣੇ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਧੱਮੀਂ ਸਾਹਿਬ, ਤੁਹਾਡੀ ਨਜ਼ਰ।
ਸਭ ਤੋਂ ਪਹਿਲਾਂ ਬਾਬਾ ਸਾਹਿਬ ਡਾਕਟਰ BR Ambedkar ਊਰਜਾ ਭਵਨ ਦੇ ਵਿੱਚ ਪਹੁੰਚੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਆਏ ਸਾਰੇ ਹੀ ਸੰਘਰਸ਼ੀਲ ਵੀਰਾਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਦੋਸਤੋ, ਆਪਣੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਸਰਦਾਰ ਫਕੀਰ ਚੰਦ ਜੱਸਲ ਜੀ ਅਤੇ ਜਲੰਧਰ ਤੋਂ ਕੈਪਟਨ ਸਾਹਿਬ ਜਾਂ ਮੇਰੇ ਨਾਲ ਕੁਝ ਸਾਥੀ ਆਏ ਆ, ਕਿਉਂਕਿ ਪਹਿਲੀ ਵਾਰੀ ਆਪਾਂ ਇੱਕ ਦੂਜੇ ਨਾਲ ਰੂਬਰੂ ਹੋ ਰਹੇ ਆ। ਕਈਆਂ ਦੇ ਨਾਮ ਲੈਣ ਦੇ ਵਿੱਚ ਮੈਨੂੰ ਵੀ ਪਰੇਸ਼ਾਨੀ ਆ ਰਹੀ ਹੈ, ਸੁਣਿਆ ਜ਼ਰੂਰ ਹੈ ਮੈਂ, ਪਰੰਤੂ ਮਾਫੀ ਚਾਹੁੰਦਾ। ਸਾਰੇ ਹੀ ਸਾਥੀ ਇੰਨੀ ਜਿਹੜੀ ਠੰਡ ਦੇ ਵਿੱਚ ਇੱਥੇ ਪਹੁੰਚੇ ਆ ਜੱਸਲ ਸਾਹਿਬ ਦੇ ਇੱਕ ਸੁਨੇਹੇ ਤੇ, ਉਹਨਾਂ ਸਾਰੇ ਹੀ ਦੋਸਤਾਂ ਨੂੰ ਇੱਕ ਕਹਾਣੀ ਦੇ ਰੂਪ ਦੇ ਵਿੱਚ, ਛੋਟੀ ਜਿਹੀ ਕਹਾਣੀ ਆ, ਉਹ ਕਈ ਵਾਰ ਮੇਰੇ ਮਨ ਦੇ ਵਿੱਚ ਆਉਂਦੀ ਆ ਕਿ ਯਾਰ, ਅੱਜ ਜੋ ਭਾਰਤ ਦੇ ਸੰਵਿਧਾਨ ਦੇ ਉੱਪਰ ਖਤਰਾ ਮੰਡਰਾ ਰਿਹਾ, ਕਿਉਂਕਿ ਕੈਪਟਨ ਸਾਹਿਬ ਨੇ ਬੜੇ ਵਧੀਆ ਢੰਗ ਦੇ ਨਾਲ ਆਪਣੀਆਂ ਗੱਲਾਂ ਦੱਸੀਆਂ, ਆਰਐਸਐਸ ਬਾਰੇ ਦੱਸਿਆ, ਤਾਂ ਮੈਂ ਸਭ ਤੋਂ ਪਹਿਲਾਂ ਆਪਣੇ ਬਾਰੇ ਕੁਝ ਚਾਨਣਾ ਪਾਉਣਾ ਚਾਹੁੰਦਾ ਕਿ ਮੇਰੇ ਵੀਰਾਂ ਨੂੰ ਪਤਾ ਲੱਗ ਜੇ ਕਿ ਜੋ ਮਾਈਕ ਤੇ ਬੋਲ ਰਿਹਾ ਉਹ ਇਨਸਾਨ ਕੌਣ ਆ। ਬ੍ਰਦਰ, ਮੇਰਾ ਨਾਮ ਧਰਮਪਾਲ ਧਾਮੀ ਆ, ਮੈਂ ਗਿੱਦੜਬਾਹਾ ਤੋਂ ਬਿਲੋਂਗ ਕਰਦਾ ਤੇ ਰਿਹਾਇਸ਼ ਮੇਰੀ ਦੋ ਥਾਵਾਂ ਤੇ ਆ, ਗਿੱਦੜਬਾਹਾ ਤੇ ਇੱਕ ਆਦੇਸ਼ ਮੈਡੀਕਲ ਯੂਨੀਵਰਸਿਟੀ ਭੁੱਚੋ ਖੁਰਦ, ਕਿਉਂਕਿ ਮੇਰੀ ਵਾਈਫ ਆ, ਉਹ ਕਾਰਡੀਅਕ ਡਿਪਾਰਟਮੈਂਟ 'ਚ ਜੋਬ ਕਰਦੀ ਆ, ਬੱਚੇ ਉੱਥੇ ਰਹਿੰਦੇ ਆ। ਮੈਂ ਕਦੇ ਬੱਚਿਆਂ ਕੋਲੇ ਜਾਂ ਆਪਣੇ ਸਮਾਜਿਕ ਕੰਮਾਂ ਲਈ ਕਦੇ ਗਿੱਦੜਬਾਹਾ।
ਬੰਦਾ ਜਨਮ ਲੈਂਦਾ, ਜਵਾਨ ਹੁੰਦਾ, ਬੁਢਾਪੇ 'ਚ ਜਾ ਕੇ ਮਰ ਜਾਂਦਾ, ਪਰੰਤੂ ਬਹੁਤ ਲੋਕਾਂ ਨੂੰ ਆਪਣੇ ਏਮ ਦਾ ਨਹੀਂ ਪਤਾ ਲੱਗਦਾ ਕਿ ਅਸੀਂ ਜਨਮ ਕਿਸ ਬਾਬਤ ਲਿਆ। ਤਾਂ ਤੁਸੀਂ ਯਕੀਨ ਮੰਨੋ ਕਿ ਮੈਂ ਬੜਾ ਸੰਘਰਸ਼ ਆਪਣੀ ਲਾਈਫ ਦੇ ਵਿੱਚ, ਬੜਾ ਸਾਡੇ ਤੇ ਤਸ਼ੱਦਦ ਹੋਇਆ। ਮੇਰੇ ਯਾਦ ਹੈ ਕਿ ਅੱਤਵਾਦ ਦੇ ਟਾਈਮ ਦੇ ਵਿੱਚ ਪਹਿਲਾ ਮੁਕੱਦਮਾ ਸ਼ਾਇਦ ਮੇਰੇ ਤੇ 1988-99 ਦੇ ਵਿੱਚ ਇੱਕ ਇਹੋ ਜਿਹਾ ਪੈ ਗਿਆ ਕਿ ਜਿਹਦੇ ਵਿੱਚ ਮੈਨੂੰ ਐ ਨਹੀਂ ਪਤਾ ਵੀ ਲੜਾਈ ਕਿਹਦੀ ਹੋਈ ਆ, ਨਾ ਲੜਾਈ ਦਾ ਗੱਲ ਦਾ ਪਤਾ, ਨਾ ਬਾਤ ਦਾ ਪਤਾ। ਤਾਂ ਉਹਨਾਂ ਦਿਨਾਂ ਦੇ ਵਿੱਚ ਮੈਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਮੈਡਲ ਮਿਲਣਾ ਸੀ। ਗਰੁੱਪ ਇਨ ਫਾਇਰ ਦੇ ਵਿੱਚ ਮੈਂ ਫਸਟ ਆਇਆ ਸੀ ਕੈਪਟਨ ਸਾਹਿਬ, ਐਨਸੀਸੀ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ। ਤੇ ਮੈਨੂੰ ਆਰਮੀ ਵਾਲਿਆਂ ਨੇ ਇੱਕ ਆਰਡੀਸੀ ਪਰੇਡ ਹੁੰਦੀ ਆ 26 ਜਨਵਰੀ, ਕਿਉਂਕਿ ਹੁਣ ਟਾਈਮ ਖੁੱਲਾ ਦਿੱਤਾ, 123 ਨੇ ਖੁੱਲਾ ਬੋਲਿਆ ਜੀ।
ਬੋਲੋ ਬੋਲੋ।
ਹਾਂ, ਤੇ ਮੈਂ ਤੁਹਾਨੂੰ ਦੱਸਦਾ ਕਿ ਕਿੱਦਾਂ ਇੱਕ ਬਗਾਵਤ ਦੀ ਚਿੰਗਾਰੀ ਨੇ ਜਨਮ ਲਿਆ ਸਾਡੇ ਇਲਾਕੇ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਹੀ ਸਾਡੇ ਤੇ ਬੜਾ ਤਸ਼ੱਦਦ ਹੋਇਆ ਉਸ ਗਿੱਦੜਬਾਹਾ ਇਲਾਕੇ ਦੇ ਵਿੱਚ। ਐਨਸੀਸੀ ਦੇ ਵਿੱਚ ਮੇਰੀ ਡਰਿਲ ਬਹੁਤ ਵਧੀਆ ਸੀ ਕੈਪਟਨ ਸਾਹਿਬ, ਤੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਂ ਪੂਰੇ ਭਾਰਤ ਚੋਂ ਆਇਆ ਫਸਟ। ਤਾਂ ਮੈਨੂੰ ਸਾਡੇ ਜੋ ਐਨਸੀਸੀ ਦੇ ਸੀਓ ਬੋਲਦਾ, commanding officer lieutenant colonel SS Salaria, ਉਹ ਜਦੋਂ ਮੈਨੂੰ ਚੰਡੀਗੜ੍ਹ ਡਿਕਟਵਾਲ ਕੈਂਪ ਲੱਗਿਆ ਇੱਕ, ਉਹਦੇ ਵਿੱਚ ਮੇਰੀ ਡਰਿਲ ਡਰੁਲ ਨਾਲ ਦਿਖਾਈ, ਤਾਂ ਮੈਨੂੰ ਉਹਨਾਂ ਨੇ ਕਿਹਾ ਵੀ ਇਹੀ ਲੜਕਾ ਜਿਹੜੀ 26 ਜਨਵਰੀ ਦੀ ਪਰੇਡ ਹੋਊਗੀ, ਇਸ ਨੂੰ ਸੀਐਚਐਮ ਬਣਾਇਆ। ਮੈਨੂੰ ਉੱਥੋਂ ਦਾ ਜਦੋਂ ਮੇਜਰ ਜਨਰਲ ਆਇਆ ਆਰਮੀ ਦਾ, ਤੇ ਕਹਿੰਦੇ ਵੀ ਇਹ ਸੀਐਚਐਮ ਆ। ਆਰਮੀ ਵਾਲਿਆਂ ਨੇ ਮੇਰੇ ਤਿੰਨ ਬੂਟ, ਯਾਨੀ ਕਿ ਡਰੈਸਾਂ ਤਿਆਰ ਕੀਤੀਆਂ, ਕੱਪੜੇ ਆਪਣੇ। ਤੇ ਮੈਂ ਮੇਰੇ ਪਿਤਾ ਨੂੰ ਬੜੀ ਖੁਸ਼ੀ ਦੇ ਨਾਲ ਦੱਸਣ ਜਦੋਂ ਮੈਂ ਬੱਸੋਂ ਛਾਲ ਮਾਰੀ, ਸਾਡੀ ਨਾ ਰੇਲਵੇ ਸਟੇਸ਼ਨ ਦੇ ਨਾਲ ਹੀ ਜੁੱਤੀਆਂ ਦੀ ਦੁਕਾਨ ਸੀ ਸਾਡੀ, ਤੇ ਮੇਰੇ ਪਾਪਾ ਜੀ ਉੱਥੇ ਬੈਠਦੇ ਸੀ। ਮੈਂ ਮੇਰੇ ਪਾਪਾ ਜੀ ਨੂੰ ਬੜੀ ਖੁਸ਼ੀ ਨਾਲ ਦੱਸਣ ਜਦੋਂ ਗਿਆ ਤਾਂ ਬਿਲਕੁਲ ਸਾਡੀ ਦੁਕਾਨ ਦੇ ਸਾਹਮਣੇ ਥਾਣਾ, ਉੱਥੇ ਨਾ ਭੀੜ ਹੋਈ ਵੀ ਦੁਕਾਨ ਦੇ ਸਾਹਮਣੇ ਸਾਡੀ। ਤੇ ਮੈਂ ਸੋਚਿਆ ਕਾਹਦੀ ਭੀੜ ਆ? ਆਰਮੀ ਵਾਲੇ ਕਹਿੰਦੇ ਵੀ 2 ਦਿਨ ਜਾ ਆਪਣੇ ਘਰੇ ਮਿਲਿਆ ਤੇ ਆ ਜਾ ਵਾਪਸ, ਤੈਨੂੰ ਤਾਂ ਉੱਥੇ ਸੀਐਚਐਮ ਬਣਾਦਾ ਕੰਪਨੀ ਹੌਲਦਾਰ ਮੇਜਰ, ਤੂੰ ਰਾਸ਼ਟਰਪਤੀ ਮਹੋਦय ਨੂੰ ਆਪਣਾ ਜਿਹੜਾ ਤੁਸੀਂ ਬੋਲਦੇ ਹੋ ਆਰਮੀ ਦੇ ਵਿੱਚ ਪਰੇਡ, ਰਾਸ਼ਟਰਪਤੀ ਮਹੋਦय ਕੋ ਤਾੜੀ ਸਲੂਟ ਕਰਿਆ, ਉਹ ਭਾਸ਼ਣ ਮੈਂ ਬੋਲਣਾ ਸੀ ਉੱਥੇ 26 ਚ, ਇਹ ਸ਼ਾਇਦ 99 ਕਿ 90 ਦੀ ਗੱਲ ਹੈ। ਤੇ ਕੀ ਹੋਇਆ ਕਿ ਮੈਂ ਆਪਣੇ ਪਿਤਾ ਜੀ ਨੂੰ ਜਦੋਂ ਦੱਸਣ ਗਿਆ ਤਾਂ ਥਾਣੇ ਮੂਹਰੇ ਇਕੱਠ ਹੋਇਆ ਪਿਆ, ਤੇ ਮੇਰੇ ਵੱਡੇ ਭਾਈ ਸਾਹਿਬ ਜੋ ਡੀਐਸਪੀ ਭਰਤੀ ਹੋਏ ਸੀ ਬਾਅਦ ਦੇ ਵਿੱਚ ਬੀਐਸਐਫ ਦੇ ਵਿੱਚ ਅਸਿਸਟੈਂਟ ਕਮਾਂਡੈਂਟ, ਬਾਅਦ ਦੇ ਵਿੱਚ ਉਹ ਵੀ ਤੁਹਾਨੂੰ ਦੱਸੂਗੇ, ਸਾਡੇ ਨਾਲ ਉਹ ਨੌਕਰੀ ਛੁੱਟ ਗਈ ਉਹਨਾਂ ਦੀ। ਤਾਂ ਉਹ ਮੇਰੇ ਭਰਾ ਦੇ ਐਮਐਲਏ ਦੇ ਬੇਟੇ ਨਾਲ ਕੋਈ ਝਗੜਾ ਹੋਇਆ। ਉਦੋਂ ਅੱਤਵਾਦ ਦਾ ਦੌਰ ਸੀ, ਰਬੇਰੋ ਉਦੋਂ ਡੀਜੀਪੀ ਸੀ ਪੰਜਾਬ ਦਾ ਤੇ ਸਾਡਾ ਫਰੀਦਕੋਟ ਜ਼ਿਲ੍ਹਾ ਹੁੰਦਾ ਸੀ, ਐਸਐਸਪੀ ਸੀ ਗੋਬਿੰਦ ਰਾਓ।
ਕੀ ਹੋਇਆ ਜੀ, ਮੈਨੂੰ ਪਤਾ ਨਹੀਂ ਗੱਲ ਦਾ ਵੀ ਕੀ ਗੱਲਬਾਤ ਆ। ਉਹਨਾਂ ਨੇ ਮੈਨੂੰ ਪਕੜ ਲਿਆ ਕਿ ਪ੍ਰਕਾਸ਼ ਦੋਸ਼ੀ ਦਾ ਭਰਾ ਆ ਗਿਆ, ਮੈਨੂੰ ਫੜ ਕੇ ਥਾਣੇ ਲੈ ਗਏ। ਤਾਂ ਯਕੀਨ ਮੰਨਿਓ, ਲੰਮੀ ਬੜੀ ਕਹਾਣੀ ਆ ਕਿ ਜਿਹੜਾ ਐਮਐਲਏ ਸੀ ਨਾ, ਉਹਨੂੰ ਅਸੀਂ ਅੰਕਲ ਕਹਿੰਦੇ ਸੀ, ਮਲੋਟ ਤੋਂ ਕਦੇ ਮਿਲਦੇ ਹੁੰਦੇ ਸੀ ਵੀ ਸਾਡੇ ਅੰਕਲ ਜੀ ਆ। ਉਹ ਜਦੋਂ ਸ਼ਾਮ ਨੂੰ ਥਾਣੇ ਦੇ ਵਿੱਚ ਆਏ ਤਾਂ ਮੈਨੂੰ ਚਾਅ ਚੜ੍ਹ ਗਿਆ ਕਿ ਅੰਕਲ ਮੈਨੂੰ ਛੁਡਾਉਣ ਆਇਆ। ਮੈਂ 10ਵੀਂ ਕਲਾਸ 'ਚ ਸੀ ਉਦੋਂ, ਛੋਟਾ ਹੁੰਦਾ। ਤੇ ਉਹਨਾਂ ਨੇ ਕੀ ਕੀਤਾ, ਐਸਐਚਓ ਨੂੰ ਕਹਿ ਕੇ ਪਹਿਲੀ ਵਾਰੀ ਮੈਨੂੰ ਮੁੱਦਾ ਪਾ ਕੇ ਮੇਰੇ ਇੰਟਰੋਗੇਸ਼ਨ ਬਹੁਤ ਉਹਨਾਂ ਨੇ ਕਰਵਾਇਆ ਤੇ ਮੈਂ 17 ਦਿਨ ਥਾਣੇ ਵਿੱਚ ਰੱਖਿਆ। ਆਰਮੀ ਵਾਲੇ ਆਏ, ਉਹ ਕਹਿੰਦੇ ਇਹਨੂੰ ਤਾਂ ਅਸੀਂ ਉੱਥੇ ਲੈ ਕੇ ਜਾਣਾ, ਸੀ ਐਚ ਐਮ ਆ। ਉਹ ਕਹਿੰਦੇ ਇਹ ਨਹੀਂ ਛੁੱਟਦਾ, ਕਹਿੰਦਾ ਹੁਣ ਤਾਂ ਰਬੇਲੋ ਸਾਹਿਬ ਦਾ ਆਰਡਰ ਆ। ਤੇ ਇਹ ਲੜ ਬੜਾ ਉਹਨਾਂ ਦਿਨਾਂ ਦੇ ਵਿੱਚ ਚਲੋ ਆਰਮੀ ਨੇ ਆਪਣਾ ਕੰਮ ਕਰਨਾ ਸੀ, ਕੋਈ ਸਾਈਡ ਨਾ ਹੁੰਦਾ, ਉਹਨੂੰ ਲੈ ਗਏ ਜੀ। ਮੈਨੂੰ 17 ਦਿਨ ਨਜਾਇਜ਼ ਹਿਰਾਸਤ ਦੇ ਵਿੱਚ ਰੱਖਿਆ ਗਿਆ, ਬੜੀ ਕੁੱਟ, ਮੇਰੇ ਨਾਲ ਬੜਾ ਤਸ਼ੱਦਦ ਹੋਇਆ। ਤੇ ਮੇਰੇ ਭਰਾ ਨੂੰ ਉਦੋਂ ਅੱਤਵਾਦੀਆਂ ਦਾ ਨਾਂ ਦੇ ਕੇ ਮੇਰੇ ਸ਼ਾਹ ਮਾਰਨ ਵਾਸਤੇ ਲੈ ਗਏ ਸੀ। ਉਦੋਂ ਭਗਵਾਨ ਸਿੰਘ ਖੜਿਆ ਸੀ ਸਟਾਫ ਦਾ ਇੰਚਾਰਜ ਸੀ। ਜਦੋਂ ਚਲੇ ਗਏ ਤਾਂ ਸ਼ਾਇਦ ਮੇਰੇ ਪਰਿਵਾਰ ਦੇ ਲੋਕ ਗੋਬਿੰਦ ਰਾਮ ਕੋਲੇ ਪਹੁੰਚ ਗਏ ਸੀ। ਮੇਰੇ ਪਾਪੇ ਨੇ ਜਾ ਕੇ ਦੱਸਿਆ, ਗੋਬਿੰਦ ਰਾਮ ਵੀ ਚਮਾਰ ਜਾਤੀ ਦਾ ਸੀਗਾ। ਜਦੋਂ ਉਹਨੂੰ ਪਤਾ ਲੱਗਿਆ ਵੀ ਏਦਾਂ ਮੇਰੇ ਤੋਂ ਕੋਈ ਐਮਐਲਏ ਇੱਕ ਚਮਾਰ ਜਾਤੀ ਦੇ ਲੜਕੇ ਨੂੰ ਮਰਾਉਣਾ ਚਾਹੁੰਦਾ, ਗੋਲੀ ਦਾ ਆਰਡਰ ਹੋ ਚੁੱਕਿਆ ਸੀਗਾ, ਤਾਂ ਉਹਨਾਂ ਨੇ ਫਿਰ ਰਬੇਲੋ ਸਾਹਿਬ ਨਾਲ ਗੱਲ ਕਰਕੇ ਸਾਡੇ ਤੇ ਮੁਕੱਦਮਾ ਜਿਹੜਾ ਬਣਦਾ ਸੀਗਾ ਲੜਾਈ ਝਗੜਾ ਮੇਰੇ ਭਰਾ ਦਾ ਨੀਚੇ, ਮੈਨੂੰ ਤਾਂ ਗੱਲ ਦਾ ਵੀ ਪਤਾ ਸੀ। ਤੇ ਇਦਾਂ ਕਰਦੇ ਕਰਦੇ ਨਾ ਮੇਰੇ ਨਾਲ ਮੇਰਾ ਜ਼ੁਲਮ ਜ਼ਿਆਦਤੀ ਹੋਈ। ਤੇ ਉਦੋਂ ਹੋਰ ਬੜੇ ਕੇਸਾਂ ਦੇ ਵਿੱਚ ਕਈ ਕੇਸ ਤਾਂ ਇਹੋ ਜਿਹੇ ਸੀ ਸੋਤਾ ਸਾਹਿਬ, ਜਿਹਦੇ ਵਿੱਚ ਕੋਰਟ ਨੇ ਇੱਕ ਦਿਨ ਸਜ਼ਾ ਦੇ ਦਿੱਤੀ ਕਿ 3 ਸਾਲਾਂ ਦੀ ਕੈਦ। ਤੇ ਮੈਂ ਜੱਜ ਵੱਲ ਝਾਕਿਆ, ਅੱਜ ਫੇਰ ਤੁਹਾਨੂੰ ਬਾਬਾ ਸਾਹਿਬ ਦੀ ਕਸਮ ਚੱਕ ਕੇ ਦੱਸਦਾ, ਗੁਰੂ ਰਵਿਦਾਸ ਮਹਾਰਾਜ ਜੀ ਦੀ, ਨਾ ਤਾਂ ਮੈਨੂੰ ਲੜਾਈ ਦਾ ਪਤਾ, ਨਾ ਕਦੇ ਗੱਲਬਾਤ ਦਾ ਪਤਾ ਪੋਲੀਟਿਕ, ਕਿਉਂਕਿ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਮੈਂ ਕੁਝ ਲੋਕਾਂ ਨੂੰ ਕਿ ਸਾਡਾ ਇਲਾਕਾ ਜਿਹੜਾ ਜ਼ਗੀਰਦਾਰੀ ਪ੍ਰਥਾ ਦੇ ਬਹੁਤ ਹੀ ਜ਼ਿਆਦਾ ਜਿਹੜੇ ਧਨਾਢ ਲੀਡਰ ਆ ਸਾਡੇ ਇਲਾਕੇ ਚੋਂ, ਗਿੱਦੜਬਾਹਾ, ਮਲੋਟ, ਅਬੋਹਰ, ਲੰਬੀ ਉਧਰ, ਉਹ ਜੋ ਇਸ਼ਾਰਾ ਕਰ ਦਿੰਦੇ ਸੀ ਐਸਐਚਓ ਹੀ ਪਰਚਾ ਦੇ ਦਿੰਦਾ ਸੀਗਾ। ਝੂਠੇ ਮੁਕੱਦਮਿਆਂ ਤੇ ਪਰਚਾ ਦਰਜ ਹੋ ਗਿਆ। ਤਾਂ ਤੁਹਾਡੇ ਕੋਲ ਪਟਿਆਲੇ ਦੇ ਨਾ ਸੈਸ਼ਨ ਜੱਜ ਸੀ ਸਾਡੇ ਜ਼ਿਲ੍ਹਾ ਮੁਕਤਸਰ, ਕਰਨੈਲ ਸਿੰਘ ਆਈ ਸਾਹਿਬ, ਸ਼ਾਇਦ ਤੁਸੀਂ ਜਾਣਦੇ ਹੋਵੋਗੇ ਇੱਥੇ ਪਟਿਆਲੇ ਦੇ ਆਸ-ਪਾਸ, ਕਿਉਂਕਿ ਇੱਕ ਦਿਨ ਮੈਨੂੰ ਟ੍ਰੇਨ ਦੇ ਵਿੱਚ ਉਹਨਾਂ ਦਾ ਰੀਅਲ ਬ੍ਰਦਰ ਮਿਲਿਆ ਸੀ। ਉਹ ਪਟਿਆਲੇ ਉਤਰਿਆ ਸੀ, ਪਿੱਛੋਂ ਚੜ੍ਹਿਆ ਸ਼ਾਇਦ, ਉਹ ਕਹਿੰਦੇ ਇੱਥੋਂ ਇਹ ਸਾਡਾ ਇਲਾਕਾ ਇੱਧਰ ਦੇ ਹੀ ਸੀਗੇ। ਤਾਂ ਉਹਨਾਂ ਨੇ ਜੱਜ ਸਾਹਿਬ ਨੇ ਨਾ ਮੈਨੂੰ ਬਰੀ ਕੀਤਾ ਸੀਗਾ। ਉਹ ਵੀ ਇੱਕ ਲੰਮੀ ਕਹਾਣੀ ਹੈ, ਕਿਉਂਕਿ ਆਪਣਾ ਗੱਲਬਾਤ ਕਿਸੇ ਹੋਰ ਵਿਸ਼ੇ ਤੇ ਆ। ਤਾਂ ਉਹ ਜਿਹੜੀ ਅੱਜ ਤਸ਼ੱਦਦ ਝੱਲਦੇ ਝੱਲਦੇ ਹੋ ਗਏ 53 ਸਾਲਾਂ ਦੇ, ਤੇ ਪਤਾ ਨਹੀਂ ਲੱਗਿਆ ਸੀਗਾ ਕਿ ਪਿਛਲੇ 5, 6, 7 ਸਾਲ ਪਹਿਲਾਂ ਕੱਖ ਵੀ ਨਹੀਂ ਪਤਾ ਸੀ ਕਿ ਬਾਬਾ ਸਾਹਿਬ ਡਾਕਟਰ BR AMBADKar ਨੇ ਸਾਡੇ ਲਈ ਕੀ ਕੀਤਾ। ਮੈਂ ਬੜਾ ਖੁਸ਼ ਨਸੀਬ ਹਾਂ ਕਿ 2017 ਦੇ ਵਿੱਚ ਕਰੀਬ ਮੈਂ ਬਾਮਸੇਫ ਦੇ ਇੱਕ ਕਰਨਾਟਕਾ ਤੋਂ ਸਾਡੇ ਗਿੱਦੜਬਾਹਾ ਦੇ ਵਿੱਚ ਇੱਕ ਕਲੈਕਟਰ ਡੀਸੀ ਰੈਂਕ ਦਾ ਇੱਕ ਅਧਿਕਾਰੀ, ਜਿਸ ਨੇ ਆਪਣੀ ਨੌਕਰੀ ਛੱਡਤੀ ਸੀ, ਉਹਨਾਂ ਦੇ ਨਾਲ ਵੀ ਸ਼ਾਇਦ AMBADKar ਲੱਗਦਾ ਸੀ, ਉਹ ਆਪਣੇ ਜਿਹੜੇ ਗਿੱਦੜਬਾਹੇ ਇਲਾਕੇ ਦੇ ਵਿੱਚ ਆਏ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਜਦੋਂ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਕੁਝ ਗੱਲਾਂ ਦੱਸੀਆਂ ਕਿ ਬੇਟਾ, 2024 ਦੇ ਵਿੱਚ ਸਭ ਕੁਝ ਖਤਮ ਹੋ ਜਾਣਾ। ਮੈਂ ਕਿਹਾ, ਸਰ, ਐਂ ਕਿਵੇਂ ਖਤਮ ਹੋ ਜਾਊਗਾ? ਬਾਬਾ ਸਾਹਿਬ ਸੰਵਿਧਾਨ ਲਿਖ ਕੇ ਗਏ ਆ। ਕਹਿੰਦਾ, ਸੰਵਿਧਾਨ ਹੀ ਖਤਮ ਹੋ ਜਾਣਾ, 2024 ਤੋਂ ਬਾਅਦ ਸੰਵਿਧਾਨ ਬੇਟਾ ਖਤਮ ਹੋ ਜਾਣਾ। ਮੈਂ ਕਿਹਾ, ਸਰ, ਇਦਾਂ ਕਿਵੇਂ? ਕਹਿੰਦਾ ਵੀ ਇਦਾਂ ਇਦਾਂ ਇਹ ਜਿਹੜੇ ਚੰਡਾਲ ਚੌਕੜੀ ਭਾਰਤ ਦੇਸ਼ ਦੀ ਸੱਤਾ ਤੇ ਕਾਬਜ਼ ਹੋ ਚੁੱਕੀ ਆ। ਇਹ ਰੰਗਾ ਬਿੱਲਾ ਜਿਹੜੇ ਹੈਗੇ ਆ, ਇਹ ਬੜੇ ਦੁਸ਼ਟ ਕਿਸਮ ਦੇ ਲੀਡਰ ਆ ਤੇ ਇਹਨਾਂ ਦੇ ਪਿੱਛੇ ਜਿਹੜੀ ਇਹਨਾਂ ਦੀ ਮਾਂ, ਜਿਹਦੀ ਕੈਪਟਨ ਸਾਹਿਬ ਨੇ ਗੱਲ ਕੀਤੀ, ਆਰਐਸਐਸ, ਉਹਨਾਂ ਦਾ ਬੜਾ ਇੱਕ ਲੁਕਵਾਂ ਤੇ ਖੁਫੀਆ ਏਜੰਡਾ 2025, ਕਿਉਂਕਿ 1925 ਦੇ ਵਿੱਚ ਆਰਐਸਐਸ ਦੀ ਸਥਾਪਨਾ ਹੁੰਦੀ ਆ ਤਾਂ ਉਦੋਂ ਆਰਐਸਐਸ ਵੱਲੋਂ ਇੱਕ ਸ਼ਰਤ ਦਿੱਤੀ ਜਾਂਦੀ ਆ ਕਿ ਬ੍ਰਿਟਿਸ਼ ਹਕੂਮਤ ਜਿਹੜੇ ਅਛੂਤ ਲੋਕਾਂ ਨੂੰ ਅਧਿਕਾਰ ਦੇ ਕੇ ਜਾਊਗੀ, VOTING ਦਾ ਅਧਿਕਾਰ ਆ, ਆਜ਼ਾਦੀ ਦਾ ਜੋ ਅਧਿਕਾਰ ਆ, ਅਸੀਂ 100 ਸਾਲ ਦੇ ਵਿੱਚ ਵਿੱਚ ਇਹ ਸਾਰਾ ਕੁਝ ਖਤਮ ਕਰ ਦੇਣਾ, ਇਹਨਾਂ ਅਛੂਤ ਲੋਕਾਂ ਨੂੰ ਫੇਰ ਤੋਂ ਗੁਲਾਮ ਬਣਾ ਦੇਣਾ। ਤਾਂ ਮੈਂ ਅੱਜ ਉਸ ਆਈਏਐਸ ਅਫਸਰ ਨੂੰ ਯਾਦ ਕਰਦਾ ਜਦੋਂ ਕਿ ਉਹਨਾਂ ਨੇ ਮੇਰੇ ਅੰਦਰ ਇੱਕ ਚਿੰਗਾਰੀ, ਅਣਖ ਪੈਦਾ ਕੀਤੀ ਤੇ ਮੈਂ ਕਿਹਾ, ਸਰ, ਇਹ ਕਿੱਦਾਂ ਹੋਊਗਾ? ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਇੰਨੇ ਮਹੀਨਿਆਂ ਬਾਅਦ ਆਹ ਅਮੈਂਡਮੈਂਟ ਹੋਣੀ ਹੈ ਸੰਵਿਧਾਨ ਦੇ ਵਿੱਚ, ਆਹ ਹੋਣੀ ਆ। ਤੇ ਮੈਂ ਵੇਟ ਕੀਤੀ, ਜਦੋਂ ਅਮੈਂਡਮੈਂਟ ਹੋਈ ਤਾਂ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ, ਸਰ, ਬਿਲਕੁਲ ਤੁਹਾਡੀ ਗੱਲ ਸਹੀ ਸੀ, ਤੁਸੀਂ ਕਿੱਥੇ ਹੋ? ਉਹ ਕਹਿੰਦਾ ਜੀ, ਮੈਂ ਜਲੰਧਰ ਆਊਂਗਾ। ਮੈਂ ਉਹਨਾਂ ਨੂੰ ਜਲੰਧਰ ਮਿਲਿਆ ਜੀ ਤੇ ਉਦੋਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਕੀ ਕਰਾਂ, ਮੈਂ ਕੀ ਕਰ ਸਕਦਾ ਸਰ ਆਪਣੇ ਸਮਾਜ ਲਈ? ਤਾਂ ਮੈਨੂੰ ਫਖਰ ਹੈ ਇਹ ਗੱਲ ਦੱਸਣ ਦੇ ਵਿੱਚ, ਮੇਰੇ ਸਮਾਜ ਦੇ ਤੁਸੀਂ ਲੋਕ ਬੈਠੇ ਹੋ। ਕਹਿੰਦਾ, ਬੇਟਾ, ਘਰ ਦੇ ਵਿੱਚ ਰੋਟੀ ਦਾ ਸਾਧਨ ਹੈਗਾ? ਮੈਂ ਕਿਹਾ ਜੀ, ਮੇਰੀ ਵਾਈਫ ਪ੍ਰਾਈਵੇਟ ਨੌਕਰੀ ਕਰਦੀ ਹੈ, ਮੈਂ ਵੀ ਪ੍ਰਾਈਵੇਟ ਕਰਦਾ। ਕਹਿੰਦਾ, ਫਿਰ ਤੂੰ ਨੌਕਰੀ ਛੱਡ ਦੇ। ਤਾਂ 2017 ਦਾ ਸ਼ਾਇਦ ਫਰਵਰੀ ਕੇ ਮਾਰਚ ਦਾ ਮਹੀਨਾ ਸੀ, ਮੈਂ ਜਲੰਧਰ ਤੋਂ ਮਿਲ ਕੇ ਆ ਕੇ ਮੈਂ ਜਿੰਨਾ ਕੋਲ ਕੰਮ ਕਰਦਾ ਸੀ, ਮੈਂ ਕਿਹਾ ਜੀ, ਮੈਂ ਹਟ ਗਿਆ ਜੀ, ਮੈਂ ਗਣੀ ਰਿਜ਼ਾਈਨ ਦੇ ਆਇਆ, ਛੱਡਤੀ ਨੌਕਰੀ। ਤਾਂ ਉਹ ਤੋਂ ਬਾਅਦ ਮੈਂ ਕੀ ਕੀਤਾ, ਪਹਿਲਾਂ ਮੈਂ ਚੰਦਰ ਸ਼ੇਖਰ ਰਾਵਣ ਜਦੋਂ ਉਹ ਜੇਲ੍ਹ ਦੇ ਵਿੱਚ ਸੀ, ਉਹਨੂੰ ਮੈਂ ਸਹਾਰਨਪੁਰ ਮਿਲਣ ਗਿਆ, ਭੀਮ ਆਰਮੀ ਦੇ ਵਿੱਚ ਕੰਮ ਕੀਤਾ, ਬਹੁਤ ਲੰਮੇ ਸਮਾਂ ਕੰਮ ਚੱਲਦਾ ਰਿਹਾ, ਮਾਲਦਾ ਜ਼ੋਨ ਦਾ ਇੰਚਾਰਜ ਸੀ। ਪਰੰਤੂ ਕਿਸੇ ਕਾਰਨਾਂ ਕਰਕੇ ਸਾਡੇ ਪੰਜਾਬ ਪ੍ਰਧਾਨ ਨਾਲ ਕੋਈ ਮਤਭੇਦ ਹੋਏ ਸਾਡੇ ਆਪਣੇ ਨਿੱਜੀ, ਤਾਂ ਮੈਂ ਚੰਦਰ ਸ਼ੇਖਰ ਵੀਰ ਜੀ ਨੂੰ ਕਹਿ ਤਾ, ਮੈਂ ਕਿਹਾ ਜਦੋਂ ਤੱਕ ਇਹ ਹੈ ਕਿ ਮੈਂ ਤੁਹਾਡੇ ਨਾਲ ਨਹੀਂ ਕੰਮ ਕਰ ਸਕਦਾ। ਤਾਂ ਉਦੋਂ ਫਿਰ ਮੈਂ ਸ਼ਿੰਗਾਰਾ ਰਾਮ ਸੁਮੜਾ ਸਾਹਿਬ ਜਿਹੜੇ ਸੀਗੇ ਸਾਡੇ, ਉਹਨਾਂ ਨੇ ਸਾਨੂੰ ਬਹੁਜਨ ਸੁਰੱਖਿਆ ਦਲ ਪੰਜਾਬ ਨਾਂ ਦਾ ਇੱਕ ਸੰਗਠਨ ਬਣਾ ਕੇ ਦਿੱਤਾ, ਜਿਹਦੇ ਵਿੱਚ ਕਾਫੀ ਅਸੀਂ ਪੰਜਾਬ ਦੇ ਲੋਕ ਕੰਮ ਕਰ ਰਹੇ ਹਾਂ। ਕਿਉਂਕਿ ਜਿਸ ਤਰ੍ਹਾਂ ਜੱਸਲ ਸਾਹਿਬ ਤੇ ਕੈਪਟਨ ਸਾਹਿਬ ਨੇ ਜੱਸਲ ਸਾਹਿਬ ਦੀ ਸੋਚ ਦੱਸੀ ਆ, ਸਾਡੇ ਪ੍ਰਧਾਨ ਸਾਹਿਬ ਦੀ, ਕਿ ਕੋਈ ਪਾਰਟੀ ਪੂਰਟੀ ਦੇ ਵਿੱਚ ਕੋਈ ਫਾਇਦਾ ਨਹੀਂ, ਤੇ ਮੈਂ ਵੀ ਇਹੀ ਸੋਚ ਕੇ ਕਿਸੇ ਪਾਰਟੀ ਦਾ ਮੈਂ ਮੈਂਬਰ ਨਹੀਂ। ਕੈਪਟਨ ਸਾਹਿਬ, ਨਾ ਕਾਂਗਰਸ ਦੇ, ਨਾ ਅਕਾਲੀ ਦਲ, ਨਾ ਬੀਜੇਪੀ ਦਾ ਦੁਸ਼ਮਣੀ ਆਪਣੀ, ਕਿਸੇ ਵੀ ਪਾਰਟੀ ਦਾ ਮੈਂਬਰ ਨਹੀਂ ਜੀ ਮੈਂ। ਅਸੀਂ ਤਾਂ ਵੇਖਦੇ ਹੁੰਦੇ ਆ ਵੀ ਸਾਡਾ ਸਮਾਜ ਕੀ ਸੋਚ ਰਿਹਾ, ਆਪਦੇ ਵਿਵੇਕ ਦੇ ਨਾਲ ਵੋਟ ਪਾ ਦਈਦੀ ਆ, ਸਾਡੇ ਲਈ ਸਹੀ ਆ ਕੈਂਡੀਡੇਟ। ਉਹ ਇਦਾਂ ਆਪਣੀ ਜ਼ਿੰਦਗੀ ਲਾਈਫ ਹੈ ਮੇਰੀ। ਤਾਂ ਮੈਂ ਗੱਲ ਕਰ ਰਿਹਾ ਸੀਗਾ POWEROFSOCIALUNITYPOSUNAMA ਜੋ ਸਾਡੇ ਫਕੀਰ ਚੰਦ ਜੱਸਲ ਸਰ ਨੇ ਬਣਾਈ ਆ। ਇਦਾਂ ਦੇ ਜਿਹੜਾ ਇਹਨਾਂ ਨੇ ਬੀੜਾ ਚੁੱਕਿਆ, ਬਹੁਤ ਹੀ ਵਧੀਆ ਲੱਗਿਆ, ਕਿਉਂਕਿ ਸਾਡੇ ਕੋਲ ਵੀ ਨਾ ਅਸੀਂ ਵੀ ਦਿਸ਼ਾਹੀਣ ਨਹੀਂ ਹੁੰਦੇ ਸਰ, ਦਿਸ਼ਾਹੀਣ ਵਾਂਗੂ ਅਸੀਂ ਕੰਮ ਕਰਦੇ ਸੀ ਆਪਣੇ ਇਲਾਕੇ ਦੇ ਵਿੱਚ। ਤੁਹਾਨੂੰ ਜਦੋਂ ਸੁਣਿਆ ਪਿਛਲੇ ਦਿਨਾਂ ਦੇ ਵਿੱਚ ਗਿੱਦੜਬਾਹਾ, ਤਾਂ ਅਸੀਂ ਆਪਸ ਵਿੱਚ ਬੈਠ ਕੇ ਜ਼ਰੂਰ ਗੱਲ ਕਰਦੇ ਹੁੰਦੇ ਸੀ ਕਿ ਯਾਰ ਬਿਲਕੁਲ ਸੋਚ ਬਹੁਤ ਵਧੀਆ। ਉਹ ਵੀ ਉਹਨਾਂ ਨੇ ਵੀ ਕਿਹਾ ਕਿ ਰਾਜਨੀਤੀ ਵਾਲਾ ਬੰਦਾ ਮੇਰੇ ਕੋਲੇ ਨਾ ਆਵੇ, ਤੇ ਆਪਾਂ ਵੀ ਰਾਜਨੀਤੀ ਵਾਲੇ ਹੈ ਨਹੀਂਗੇ। ਆਪਣਾ ਵੀ ਜਿਹੜਾ ਮਕਸਦ ਆ ਬਿਲਕੁਲ ਸਾਫ ਸੁਥਰਾ ਆਪਣੇ ਸਮਾਜ ਲਈ ਆ, ਸਮਾਜ ਲਈ ਕੰਮ ਕਰ ਰਹੇ ਆ। ਤਾਂ ਬੜਾ ਵਧੀਆ ਲੱਗਿਆ ਤੁਹਾਡਾ ਸੁਨੇਹਾ ਆ ਗਿਆ। ਅੱਜ ਠੰਡ ਵੀ ਬੜੀ ਸੀ, ਬੜੇ ਲੋਕ ਵਿਚਾਰੇ ਆਉਣਾ ਚਾਹੁੰਦੇ ਸੀ, ਪਰੰਤੂ ਮੈਨੂੰ ਪਤਾ ਕਿ ਠੰਡ ਦੇ ਕਾਰਨ ਕੁਝ ਨਹੀਂ ਪਹੁੰਚ ਸਕੇ ਸਾਡੇ ਨਾਲ, ਜਿੰਨੇ ਵੀ ਪਹੁੰਚੇ ਆ ਦੋ ਚਾਰ। ਤਾਂ ਜਿਹੜੀ ਗੱਲ ਮੈਂ ਆਪਣੇ ਦਿਲ ਦੀ ਕਰਨੀ ਚਾਹੁੰਦਾ, ਇਹ ਤਾਂ ਹੋ ਗਈਆਂ ਆਪਣੀ ਵੈਸੇ ਗੱਲਾਂ, ਕਿ ਜਿਹੜਾ ਹੁਣ ਸਮਾਂ ਆ ਚੁੱਕਿਆ ਆਪਣਾ 2024, ਇੱਕ ਸਾਲ ਰਹਿ ਗਿਆ। ਆਰਐਸਐਸ ਨੇ ਜਿਹੜੀ ਸਹੁੰ ਪਾਈ ਸੀਗੀ ਸੰਵਿਧਾਨ ਨੂੰ ਖਤਮ ਕਰਨ ਦੀ, ਉਹ ਬਹੁਤ ਇਹਨਾਂ ਦਾ ਲੁਕਵਾਂ ਏਜੰਡਾ ਆਰਐਸਐਸ ਦਾ, ਕਿਉਂਕਿ ਮੋਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਂਦਿਆਂ ਹੀ ਇਹਨਾਂ ਨੇ ਆਰਮੀ, ਏਅਰ ਫੋਰਸ, ਨੇਵੀ, ਇਹਨਾਂ ਦੇ admiral, air chief marshal, general, paramilitary force ਦੇ ਜਨਰਲ, ਆਪਣੇ ਜੋ ਇੰਟੈਲੀਜੈਂਸ ਡਿਪਾਰਟਮੈਂਟ ਆ ਇਹਨਾਂ ਦਾ, ਈਡੀ ਡਿਪਾਰਟਮੈਂਟ ਲਾਓ ਉਹਦਾ ਡਾਇਰੈਕਟਰ, ਸੀਬੀਆਈ ਦਾ, ਰਾ ਦਾ, ਆਈਬੀ ਦਾ ਉਹਦੇ ਡਾਇਰੈਕਟਰ, ਜਿੰਨੀਆਂ ਸਟੇਟਾਂ ਉਹਨਾਂ ਦੇ ਡੀਜੀਪੀ, ਇਹ ਭਾਰਤ ਦੇਸ਼ ਦੇ ਗੱਲੇ ਦੇ ਉੱਪਰ ਵੀ ਜੋ ਰਿਜ਼ਰਵ ਬੈਂਕ ਆਫ ਇੰਡੀਆ ਉਹਦਾ ਗਵਰਨਰ ਵੀ ਆਪਣਾ ਲਾ ਚੁੱਕਿਆ। ਇਹਨਾਂ ਦੇ ਵੱਡੀਆਂ ਵੱਡੀਆਂ ਪੋਸਟਾਂ ਤੇ ਸਾਰੇ ਹੀ ਆਰਐਸਐਸ ਦੇ ਬੰਦੇ ਬੈਠ ਚੁੱਕੇ ਆ। ਆਪਾਂ ਨੂੰ ਕੀ ਆ ਕਿ ਹੁਣ ਹੰਭਲਾ ਮਾਰਨਾ ਚਾਹੀਦਾ ਆ, ਜਿਹੜਾ ਆਪਣੇ ਕੋਲ ਸਮਾਂ ਬਹੁਤ ਘੱਟ ਆ।
ਸਮਾਂ ਬਹੁਤ ਘੱਟ ਹੈ ਤੇ ਆਪਾਂ ਰਲ ਮਿਲ ਕੇ ਪੰਜਾਬ ਦੇ ਵਿੱਚ ਕੀ ਕਰ ਸਕਦੇ ਹਾਂ ਆਰਐਸਐਸ ਦੇ ਏਜੰਡੇ ਦੇ ਖਿਲਾਫ। ਇੱਕ ਤਾਂ ਆਪਾਂ ਇਸ ਤੇ ਜ਼ਰੂਰ ਗੱਲ ਕਰੀਏ, ਵਿਚਾਰ ਵਿਮਰਸ਼ ਕਰੀਏ, ਕਿਉਂਕਿ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਆਪਣੇ ਸਮਾਜ ਦੇ ਲੋਕ, ਬਾਬਾ ਸਾਹਿਬ ਸਾਡੇ ਰਹਿਬਰ ਨੇ ਆਪਣੇ ਬੱਚੇ ਮਰਵਾ ਲਏ ਤੇ ਸਾਨੂੰ ਅੱਜ ਬੋਲਣ ਦਾ ਅਧਿਕਾਰ ਦਿੱਤਾ, ਕੱਪੜੇ ਪਾਉਣ ਦਾ ਅਧਿਕਾਰ ਦਿੱਤਾ, ਨੌਕਰੀਆਂ ਦਿੱਤੀਆਂ, ਕੁਰਸੀਆਂ ਦਿੱਤੀਆਂ, ਪਰੰਤੂ ਬੜੇ ਚਲਾਕ ਸ਼ਾਤਰ ਕਿਸਮ ਦੇ ਸਾਡੇ ਹੀ ਸਮਾਜ ਦੇ ਲੋਕ ਜਿਹੜਾ ਸਾਡੇ ਵਿੱਚ ਬੈਠਣਾ ਵੀ ਪਸੰਦ ਨਹੀਂ ਕਰਦੇ। ਜੱਸਲ ਸਾਹਿਬ, ਮੈਂ ਆਪਣੇ ਇਲਾਕੇ 'ਚ ਰਹਿੰਦਾ, ਕਈ ਲੋਕ ਸਾਡੇ ਤੋਂ ਜੇ ਉਹਨਾਂ ਦੇ ਘਰੇ ਕਦੇ ਜਵਾਕ ਪੈਦਾ ਹੋਏ ਨਾ, ਉਹ ਕਹਿਣਗੇ ਇਹ ਤਾਂ ਬਾਲਾ ਜੀ ਦੀ ਕਿਰਪਾ ਹੋ ਗਈ। ਮੈਂ ਕਿਹਾ ਜ਼ਰੂਰ ਬਾਲਾ ਜੀ ਦੀ ਕਿਰਪਾ ਹੁੰਦੀ, ਜੇ ਕਿਤੇ ਬਾਬਾ ਸਾਹਿਬਾਂ ਦੇ ਬੱਚੇ ਨਾ ਮਰਾਉਂਦਾ ਨਾ ਤੁਹਾਡੀ ਖਾਤਰ, ਤੁਹਾਡੇ ਤੇ ਜ਼ਰੂਰ ਬਾਲਾ ਜੀ ਦੀ ਕਿਰਪਾ ਹੁੰਦੀ। ਤੁਹਾਡੇ ਮੈਂ ਕਿਹਾ ਹਾਂਡੀ ਟੰਗੀ ਹੁੰਦੀ ਗਲ ਦੇ ਤੇ ਪਿੱਛੇ ਤੁਹਾਡੇ ਝਾੜੂ ਬੰਨਿਆ ਹੁੰਦਾ ਤਾਂ ਜ਼ਰੂਰ ਤੁਹਾਡੀ ਬਾਲਾ ਜੀ ਦੀ ਕਿਰਪਾ ਹੁੰਦੀ। ਕਿਉਂਕਿ ਸਾਡੇ ਲੋਕਾਂ ਨੂੰ ਧਰਮ ਦੇ ਨਾਂ ਤੇ ਡਰਾਇਆ ਹੋਇਆ, ਦੇਵੀ ਦੇਵਤਿਆਂ ਦੇ ਨਾਂ ਤੋਂ ਡਰਾਇਆ ਹੋਇਆ। ਮੈਂ ਬਹੁਤ ਪ੍ਰਚਾਰ ਕਰ ਰਿਹਾ, ਜਿਹੜਾ ਸਾਡਾ ਸੰਗਠਨ ਆ, ਅਸੀਂ ਵੀ ਇੱਕ ਬੜਾ ਅਲੱਗ ਤਰ੍ਹਾਂ ਨਾਲ, ਜਿਸ ਤਰ੍ਹਾਂ ਆਰਐਸਐਸ ਆਪਣਾ ਪ੍ਰਚਾਰ ਕਰਦੀ ਆ, ਅਸੀਂ ਵੀ ਪਿੰਡਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਜਿੱਥੋਂ ਤੱਕ ਸਾਡਾ ਵਾਹ ਲੱਗਦਾ ਅਸੀਂ ਪ੍ਰਚਾਰ ਕਰਦੇ ਆ, ਲੋਕਾਂ ਨੂੰ ਸਮਝਾਉਂਦੇ ਆ ਕਿ ਇਹਨਾਂ ਡਰ ਪਖੰਡ ਭੈ ਤੋਂ ਨਿਕਲ ਜਾਓ, ਕਿਉਂਕਿ ਸਾਡੇ ਲੋਕ, ਸਾਡੇ ਬੱਚੇ ਕੋਲੇ ਕਿਤਾਬ ਹੋਵੇ ਨਾ ਹੋਵੇ, ਕਾਪੀ ਹੋਵੇ ਨਾ ਹੋਵੇ, ਸਕੂਲ ਦੀ ਫੀਸ ਭਰੀ ਨਾ ਭਰੀ ਨਾ ਹੋਵੇ ਨਾ ਹੋਵੇ, ਪਰੰਤੂ ਅਸੀਂ ਸਾਲਾਸਰ ਜ਼ਰੂਰ ਜਾਣਾ, ਮਾਤਾ ਦੇ ਵੀ ਦਰਸ਼ਨ ਕਰਕੇ ਆਉਣੇ ਆ, ਵਰਤ ਵੀ ਰੱਖਣੇ ਆ। ਮੇਰਾ ਥੋੜਾ ਮਾਫ ਕਰਨਾ ਜੀ, ਮੈਂ ਨਾ ਪਖੰਡਵਾਦ ਦੇ ਖਿਲਾਫ ਬੋਲਦਾ, ਮੈਂ ਧਰਮ ਕਿਸੇ ਦੇ ਖਿਲਾਫ ਨਹੀਂ ਬੋਲਦਾ, ਹਰੇਕ ਧਰਮ ਵਧੀਆ, ਪਰੰਤੂ ਪਖੰਡਵਾਦ ਚੋਂ ਸਾਡੇ ਲੋਕਾਂ ਨੂੰ ਡਰ ਬਾ ਰੱਖਿਆ, ਦਿਮਾਗ ਤੇ ਡਰ ਆ ਕਿ ਸੋਮਵਾਰ ਨੂੰ ਆਹ ਨਹੀਂ ਕੀਤਾ ਤਾਂ ਸ਼ਿਵ ਜੀ ਨਾਰਾਜ਼ ਹੋ ਜੂ, ਆਪਣਾ ਮੰਗਲਵਾਰ ਨੂੰ ਆਹ ਦੇਵਤਾ। ਤਾਂ ਕਹਿਣ ਦਾ ਮਤਲਬ ਵੀ ਤੁਸੀਂ ਜੇ ਇਹਨਾਂ ਕਿਸੇ ਵੀ ਦੇਵੀ ਦੇਵਤਿਆਂ ਦੇ ਵਿੱਚ ਪਾਵਰ ਆਉਂਦੀ ਤਾਂ ਇੰਡੀਆ ਦੀ ਬਾਉਂਡਰੀ ਦੇ ਅੰਦਰ ਅੰਦਰ ਹੀ ਇਹਨਾਂ ਨੂੰ ਜਾਣਿਆ ਜਾਂਦਾ। ਰੂਸ, ਫਰਾਂਸ, ਅਮਰੀਕਾ, ਜਾਪਾਨ, ਕਿੰਨੇ ਦੇਸ਼ ਆ, ਉੱਥੇ ਕਿਸੇ ਕਿਸੇ ਦੇਵੀ ਦੇਵਤਾ ਤੋਂ ਨਹੀਂ ਕੋਈ ਜਾਣਦਾ। ਤਾਂ ਮੇਰੀ ਜੋ ਵਧੀਆ ਇੱਕ ਗੱਲ ਕਹੀ ਵੀਰ ਜੀ ਨੇ, ਉਹ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਸੀ ਕਿ ਸਾਹਿਬ ਕਾਂਸ਼ੀ ਰਾਮ ਨੂੰ ਕਿਸੇ ਨੇ ਪੁੱਛਿਆ ਕਿ ਤੁਹਾਡਾ ਚੋਣ ਮੈਨੀਫੈਸਟੋ ਕੀ ਆ, ਤਾਂ ਉਹਨਾਂ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਹੀ ਮੇਰਾ ਚੋਣ ਮੈਨੀਫੈਸਟੋ ਆ। ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਆਪਣਾ ਸਿਰ ਝੁਕਾਉਂਦੇ ਹਾਂ। ਤੇ ਮੈਂ ਆਪਣੇ ਜੋ ਪੰਜਾਬ ਦੇ ਲੋਕ ਇੱਥੇ ਪਹੁੰਚੇ ਆ ਵੱਖ-ਵੱਖ ਥਾਵਾਂ ਤੋਂ, ਉਹਨਾਂ ਸਾਰਿਆਂ ਨੂੰ ਇੱਕ ਜ਼ਰੂਰ ਗੱਲ ਕਹਿਣਾ ਚਾਹੁੰਦਾ ਕਿ ਆਪਣੇ ਜਾ ਕੇ ਪਿੰਡਾਂ ਪਿੰਡਾਂ ਦੇ ਵਿੱਚ ਆਪਣੇ ਬਾਬਾ ਸਾਹਿਬ ਬਾਰੇ ਉਹਨਾਂ ਦੀ ਜੋ ਕੁਰਬਾਨੀ ਹੋਈ ਆ, ਮਾਤਾ ਰਮਾਬਾਈ ਦੀ ਕੁਰਬਾਨੀ ਹੋਈ ਆ, ਬੱਚਿਆਂ ਦੀ ਕੁਰਬਾਨੀ ਹੋਈ ਆ, ਉਹਦੇ ਬਾਰੇ ਜ਼ਰੂਰ ਦੱਸਿਆ ਕਰੋ। ਸਿਰਫ ਦੋ ਹੀ ਗੱਲਾਂ ਦੱਸ ਦਿਓ ਬੱਚਿਆਂ ਨੂੰ। ਇੱਕ ਗੱਲ, ਕਿਉਂਕਿ ਮੈਨੂੰ ਜੋ ਜ਼ਿੰਦਗੀ ਦੇ ਵਿੱਚ ਚੁੱਭਦੀ ਆ, ਅੱਖਾਂ ਦੇ ਵਿੱਚ ਹੰਝੂ ਲਿਆਂਦੀ ਆ, ਉਹ ਗੱਲ ਸੀ ਕਿ ਡਾਕਟਰ AMBADKAR ਜਦੋਂ ਇੰਗਲੈਂਡ ਦੇ ਵਿੱਚ ਰਾਤ ਨੂੰ ਪੜ੍ਹ ਰਹੇ ਸੀ ਤਾਂ ਉਹਨਾਂ ਨੇ ਆਪਣੀ ਜੇਬ ਵਿੱਚ ਹੱਥ ਮਾਰਿਆ ਕਿ ਦੇਖਿਆ ਕਿ ਜੇਬ ਵਿੱਚ ਕੋਈ ਪੈਸਾ ਨਹੀਂ, ਸਵੇਰੇ ਰੋਟੀ ਕਿਵੇਂ ਖਾਊਂਗਾ? ਤਾਂ ਉਹਨਾਂ ਨੂੰ ਨਹੀਂ ਪਤਾ ਕਿ ਮਾਤਾ ਰਮਾਬਾਈ ਕਿੱਦਾਂ ਬੱਚੇ ਪਾਲਦੀ ਸੀ। ਉੱਥੇ ਉਹ ਵਿਚਾਰੀ ਮਹਾਰਾਸ਼ਟਰ ਦੇ ਵਿੱਚ ਉਪੜੇ ਬੋਲਦੇ ਆ, ਆਪਣੇ ਇੱਧਰ ਗੋਬਰ ਬੋਲ ਦਿੰਦੇ ਆ ਜਾਂ ਆਪਾਂ ਗੋਹਾ ਬੋਲਦੇ ਆ, ਮਹਾਰਾਸ਼ਟਰ 'ਚ ਉਪੜੇ ਬੋਲਦੇ ਆ। ਉਹ ਵਿਚਾਰੀ ਸਵੇਰੇ ਬੱਠਲ ਲੈ ਕੇ ਨਿਕਲਦੀ ਸੀ, ਗੋਹਾ ਭਰ ਕੇ ਉਪੜੇ ਬਣਾਉਂਦੀ, ਪਾਥੀ ਉਹਨਾਂ ਨੂੰ ਸੁਕਾਉਂਦੀ, ਉਹਨਾਂ ਨੂੰ ਵੇਚਦੀ, ਫੇਰ ਬੱਚਿਆਂ ਨੂੰ ਪਾਲਣ ਪੋਸ਼ਣ ਕਰ ਰਹੀ ਸੀ। ਤਾਂ ਡਾਕਟਰ AMBADKar ਜਦੋਂ ਇੰਗਲੈਂਡ ਵਿੱਚ ਪੜ੍ਹ ਰਿਹਾ ਤਾਂ ਉਹਨੇ ਮਾਤਾ ਰਮਾਬਾਈ ਨੂੰ ਚਿੱਠੀ ਲਿਖਤੀ ਕਿ "ਹੇ ਰਮਾ, तुम्हारे पास कुछ पैसे हो तो मुझे भेज दो।" ਹੁਣ ਡਾਕੀਆ ਉਹ ਚਿੱਠੀ ਲੈ ਕੇ ਆ ਜਾਂਦਾ ਮਾਤਾ ਰਮਾਬਾਈ ਕੋਲੇ। ਸਿਚੁਏਸ਼ਨ ਦੇਖੋ ਕਿ ਮਾਤਾ ਰਮਾਬਾਈ ਦੀ ਬੇਟੀ ਤੁਲਸੀ ਬਹੁਤ ਜ਼ਿਆਦਾ ਬਿਮਾਰ। ਜਿਹੜਾ ਵੈਦ ਸੀ ਉਹ ਕਹਿੰਦਾ ਕਿ ਮਾਤਾ, ਜਲਦੀ ਤੋਂ ਜਲਦੀ ਇਹ ਦਵਾਈ ਫੜ ਲਿਆ, ਨਹੀਂ ਤਾਂ ਤੇਰੀ ਬੇਟੀ ਮਰ ਜੂ, ਜਲਦੀ ਤੋਂ ਜਲਦੀ ਇਹ ਦਵਾਈ ਲੈ ਕੇ ਆ। ਉਧਰੋਂ ਦਵਾਈ ਲੈਣ ਘਰੋਂ ਨਿਕਲਦੀ ਹੈ, ਉਧਰੋਂ ਡਾਕੀਆ ਐਂਟਰੀ ਕਰਦਾ ਕਿ ਮਾਤਾ, ਤੇਰੇ ਸਾਹਿਬ ਦਾ ਲੈਟਰ ਆ ਗਿਆ। ਉਹ ਬੜੀ ਖੁਸ਼ ਹੋ ਗਈ, ਮੇਰੇ ਸਾਹਿਬ ਦਾ ਲੈਟਰ ਪੜ੍ਹ ਕੇ ਸੁਣਾ ਭਾਈ ਕੀ ਆ। ਉਹ ਕਹਿੰਦੇ ਉਹ ਚ ਲਿਖਿਆ ਕਿ "हे रमा, तुम्हारे पास कुछ पैसे हो तो मुझे भेज दो।" ਮਾਤਾ ਦੁਚੱਤੀ ਦੇ ਵਿੱਚ ਕਿ ਆ ਪੈਸੇ ਦਵਾਈ ਵਾਸਤੇ ਆ, ਪਰ ਮੇਰਾ ਸਾਹਿਬ ਵੀ ਭੁੱਖਾ ਬੈਠਾ। ਉਹ ਮੁੱਠੀ ਡਾਕੀਏ ਨੂੰ ਖੋਲ ਦਿੰਦੀ ਆ। ਉਹ ਪੈਸੇ ਇੰਗਲੈਂਡ ਪਹੁੰਚ ਗਏ। ਬਾਬਾ ਸਾਹਿਬ ਨੂੰ ਨਹੀਂ ਪਤਾ, ਦਵਾਈ ਨਾ ਮਿਲਣ ਕਰਕੇ ਬਾਬਾ ਸਾਹਿਬ ਦੀ ਬੇਟੀ ਤੁਲਸੀ ਮਰ ਜਾਂਦੀ ਆ। ਬਾਬਾ ਸਾਹਿਬ ਪੜ੍ਹ ਰਹੇ ਆਪਣੇ ਵਾਸਤੇ, ਆਪਾਂ ਨੂੰ ਹੱਕ ਦੇ ਅਧਿਕਾਰ ਦਿਵਾਉਣ ਵਾਸਤੇ ਉਹ ਪੜ੍ਹ ਰਹੇ ਆ। ਦੂਜੀ ਘਟਨਾ, ਜਦੋਂ ਬਾਬਾ ਸਾਹਿਬ ਵਾਪਸ ਆਉਂਦੇ ਆ ਇੰਡੀਆ, ਤਾਂ ਉਦੋਂ ਬ੍ਰਿਟਿਸ਼ ਹਕੂਮਤ ਆਪਣੇ ਲੋਕਾਂ ਨੂੰ ਅਧਿਕਾਰ ਦੇਣ ਵਾਸਤੇ ਇੰਗਲੈਂਡ ਗੋਲ ਮੇਜ਼ ਕਾਨਫਰੰਸ ਰੱਖਦੀ ਆ। ਉਦੋਂ ਭੇਜਿਆ ਜਾਂਦਾ ਵੀ ਦਲਿਤਾਂ ਦਾ ਨੇਤਾ ਕੌਣ ਆ, ਅਛੂਤਾਂ ਦਾ ਨੇਤਾ ਕੌਣ ਆ। ਉਦੋਂ ਵੀ ਥੋੜੀ ਜਿਹੀ ਚਲਾਕੀ ਵਰਤੀ ਗਈ ਸੀ ਗਾਂਧੀ ਵਰਗਿਆਂ ਬੰਦਿਆਂ ਵੱਲੋਂ। ਉਹਨਾਂ ਨੇ ਆਪਣੇ ਆਪ ਨੂੰ ਅਛੂਤਾਂ ਦਾ ਨੇਤਾ ਦੱਸਣ ਵਾਸਤੇ ਬੱਕਰੀਆਂ ਲੈ ਕੇ ਬੜੇ ਉਹ ਬੜੇ ਆਪਣੇ ਬਸਤੀਆਂ ਦੇ ਵਿੱਚ। ਪਰੰਤੂ ਅੰਗਰੇਜ਼ ਸੀ ਜਾਣੀ ਜਾਣ, ਉਹਨਾਂ ਨੂੰ ਪਤਾ ਸੀ ਕਿ ਡਾਕਟਰ AMBADKar ਹੀ ਅਛੂਤਾਂ ਦਾ ਨੇਤਾ। ਤਾਂ ਉਹਨਾਂ ਨੇ ਕਿਹਾ, "ਨੋ ਮਿਸਟਰ ਗਾਂਧੀ, तुम नहीं हो अछूतों के नेता, डॉक्टर भीमराव AMBADKar है अछूतों के नेता।" ਤਾਂ ਡਾਕਟਰ ਸਾਹਿਬ ਨੂੰ, ਬਾਬਾ ਸਾਹਿਬ ਨੂੰ ਉਹ ਆਉਂਦਾ ਲੈਟਰ ਕਿ ਤੂੰ ਆਪਣੇ ਸਮਾਜ ਦੀ ਗੱਲ ਕਰਦਾ, ਤੂੰ ਕਹਿੰਦਾ ਕਿ ਮੇਰੇ ਉਸ ਸਮਾਜ ਨੂੰ ਜਿੱਥੇ ਕੁੱਤੇ ਪਾਣੀ ਪੀ ਜਾਂਦੇ ਆ ਤਲਾਅ ਦੇ ਵਿੱਚ, ਮੇਰੇ ਸਮਾਜ ਨੂੰ ਪਾਣੀ ਨਹੀਂ ਪੀਣ ਦਿੰਦੇ, ਆਇਆ ਫਿਰ ਹੱਕ ਦਾ ਅਧਿਕਾਰ ਦੇਣੇ ਆ ਅਸੀਂ, ਐਸਾ ਦੇਸ਼ ਦੀ ਆਜ਼ਾਦ ਤਾਂ ਕਰ ਦਾਂਗੇ, ਜਾਂਦੇ ਹੱਕ ਦਾ ਅਧਿਕਾਰ ਦੇ ਕੇ ਜਾਵਾਂਗੇ, ਤੂੰ ਗੱਲ ਕਰ, ਰੀਪ੍ਰਜ਼ੈਂਟ ਆਪਣਾ ਕਰ ਸਮਾਜ ਦਾ ਆ ਕੇ। ਹੁਣ ਸਿਚੁਏਸ਼ਨ ਫੇਰ ਦੇਖੋ ਬਾਬਾ ਸਾਹਿਬ ਦੀ। ਬਾਬਾ ਸਾਹਿਬ ਘਰੋਂ ਚੱਲਦਾ, ਬੇਟਾ ਰਾਜ ਰਤਨ, ਉਹ ਵੀ ਵਿਚਾਰਾ ਗਰੀਬੀ ਦੁੱਖਾਂ ਦੇ ਨਾਲ, ਜਿਵੇਂ ਮਾਤਾ ਨੇ ਥੋੜਾ ਬਹੁਤ ਕਦੇ ਵਿਚਾਰੇ ਖਾਂਦੇ ਸੀ, ਕਦੇ ਭੁੱਖੇ ਰਹਿੰਦੇ ਸੀ, ਕਦੇ ਕੁਝ ਖਾਂਦੇ ਖਾਣ ਨੂੰ ਮਿਲਦਾ ਸੀ, ਨਹੀਂ ਮਿਲਦਾ ਸੀ, ਤਾਂ ਬੱਚੇ ਉਹ ਬੜੇ ਬਿਮਾਰ। ਬਾਬਾ ਸਾਹਿਬ ਜਦੋਂ ਜਾਣ ਲੱਗੇ ਇੰਗਲੈਂਡ ਨੂੰ ਤਾਂ ਏਅਰਪੋਰਟ ਤੇ ਪਹੁੰਚਦੇ ਆ, ਮਾਤਾ ਰਮਾਬਾਈ ਮਗਰ ਜਾਂਦੀ ਹੈ ਕਿ ਤੇਰਾ ਬੱਚਾ ਬਹੁਤ ਬਿਮਾਰ ਹੈ, ਤੂੰ ਨਾ ਜਾ ਇੰਗਲੈਂਡ, ਕਿਹੜੇ ਲੋਕਾਂ ਨੂੰ ਹੱਕ ਦੇ ਅਧਿਕਾਰਾਂ ਦੀ ਗੱਲ ਕਰਦਾ, ਕਿਹੜੇ ਤੂੰ ਮੇਰੇ ਨਾਲ ਤਿੰਨ ਪਹਿਲਾਂ ਮਰ ਗਏ, ਜਿਹੜਾ ਇੱਕ ਚੌਥਾ ਰਹਿ ਗਿਆ, ਇੱਕ ਰਹਿ ਗਿਆ ਮੇਰਾ, ਇਹਨੂੰ ਕੋਈ ਤੂੰ ਇਲਾਜ ਕਰਵਾ ਲਾ, ਤਾਂ ਤੂੰ ਕਿਹੜੇ ਲੋਕਾਂ ਨੂੰ ਹੱਕਾਂ ਅਧਿਕਾਰਾਂ ਦੀ ਗੱਲ ਕਰਦਾ? ਤੇ ਬਾਬਾ ਸਾਹਿਬ ਕਹਿੰਦਾ, ਰਮਾ, अगर आज मैं नहीं पहुंचा तो ये गांधी एंड नेहरू कंपनी करोड़ों मेरे समाज के लोगों को मार देंगे, मुझे तू आज जाने दे। ਤੇ ਬਾਬਾ ਸਾਹਿਬ ਜਦੋਂ ਏਅਰਪੋਰਟ ਪਹੁੰਚਦੇ ਆ ਤਾਂ ਕਿੱਡੀ ਇੱਕ ਦਿਲ ਨੂੰ ਝਕਝੋਰ ਦੇਣ ਵਾਲੀ ਘਟਨਾ ਕਿ ਬਾਬਾ ਸਾਹਿਬ ਦਾ ਬੇਟਾ ਰਾਜ ਰਤਨ ਚਲਾ ਜਾਂਦਾ ਦੁਨੀਆ ਛੱਡ ਕੇ। ਮਾਤਾ ਰਮਾਬਾਈ ਪਿੱਛੇ ਭੱਜਦੀ ਆ, ਜਾ ਕੇ ਡਾਕਟਰ AMBADKar ਦਾ, ਬਾਬਾ ਸਾਹਿਬ ਦਾ ਕੋਟ ਫੜ ਲੈਂਦੀ ਆ ਤੇ ਰੋਂਦੀ ਆ, ਚੀਕਦੀ ਆ, ਚਿੱਲਾਉਂਦੀ ਆ ਕਿ ਤੂੰ ਕਿਹੜੇ ਲੋਕਾਂ ਨੂੰ ਹੱਕਾਂ ਦੇ ਅਧਿਕਾਰਾਂ ਦੀ ਗੱਲ ਕਰਦਾ, ਮੇਰੇ ਤਾਂ ਚਾਰ ਸੀ, ਚਾਰੇ ਮਰ ਗਏ। ਤੇਰੇ ਜਨੂਨ ਨੇ, ਤੇਰਾ ਜਿਹੜਾ ਜਨੂਨ ਸੀ ਕਿ ਮੈਂ ਆਪਣੇ ਲੋਕਾਂ ਨੂੰ ਆਜ਼ਾਦ ਕਰਾਉਣਾ ਗੁਲਾਮੀ ਤੋਂ, ਤੇਰੇ ਉਸ ਜਨੂਨ ਦੇ ਜਿਹੜਾ ਜਨੂਨ ਚੜਿਆ ਉਹਦੇ ਕਰਕੇ ਮੇਰੇ ਚਾਰੇ ਬੱਚੇ ਮਰ ਗਏ। ਤੇ ਬਾਬਾ ਸਾਹਿਬ ਦੀ ਅੱਖਾਂ ਦੇ ਵਿੱਚ ਪਾਣੀ ਆ ਗਿਆ ਕਿ ਰਾਜ ਰਤਨ ਵੀ ਚਲਾ ਗਿਆ। ਤਾਂ ਉਹ ਮਸੀਹਾ, ਉਹ ਰਹਿਬਰ ਦੇਖ ਰਿਹਾ ਇੰਗਲੈਂਡ ਦੇ ਗੋਲਮੇਜ ਕਾਨਫਰੰਸ ਵੱਲ ਕਿ ਮੈਂ ਉੱਥੇ ਪਹੁੰਚਾਂ, ਪਰੰਤੂ ਜਦੋਂ ਪਤਾ ਲੱਗਿਆ ਚੌਥਾ ਮਰ ਗਿਆ, ਮਾਤਾ ਰਮਾਬਾਈ ਨੂੰ ਦਿਲਾਸਾ ਦਿੰਦਾ। ਮਾਤਾ ਰਮਾਬਾਈ ਕਹਿੰਦੀ ਆ ਕਿ ਤੂੰ ਤਾਂ ਚੱਲਿਆ, ਮੇਰੇ ਕੋਲ ਕਫਨ ਪਾਉਣ ਵਾਸਤੇ ਪੈਸੇ ਨਹੀਂ ਗੇ, ਮੈਂ ਦੱਸ ਕੀ ਕਰਾਂ? ਤਾਂ ਬਾਬਾ ਸਾਹਿਬ ਰੋਂਦੇ ਹੋਏ ਦੱਸਦੇ, ਕਹਿੰਦੇ ਆ ਕਿ ਰਮਾ, तुमने जो साड़ी बांधी हुई है, ये पल्लू पार ले और राजरतन पर कफन डाल दे। ਉਹ ਰਹਿਬਰ ਨੇ ਆਪਣੇ ਬੱਚੇ ਮਰਵਾ ਲਏ ਤੇ ਅਸੀਂ ਘਰੋਂ ਨਿਕਲਣ ਵਾਸਤੇ ਮੀਟਿੰਗ ਹੋਵੇ, ਨਹੀਂ ਯਾਰ, ਮੈਂ ਤਾਂ ਅੱਜ ਸਾਲਾਸਰ ਜਾਣਾ, ਮੈਂ ਮਾਤਾ ਦੇ ਜਾਣਾ, ਫਲਾਣੀ ਥਾਂ ਜਾਣਾ, ਅਸੀਂ ਉੱਧਰ ਤੁਰੇ ਫਿਰਦੇ ਆ। ਜਿਹੜੇ ਰਹਿਬਰ ਨੇ ਸਾਡਾ ਐਡਾ ਵੱਡਾ ਸਾਨੂੰ ਅਧਿਕਾਰ ਲੈ ਕੇ ਦਿੱਤੇ ਕਿ ਅੱਜ ਵੱਡੇ ਵੱਡੇ ਭਵਨਾਂ ਦੇ ਵਿੱਚ ਬਣਾਏ ਅਸੀਂ ਬਾਬਾ ਸਾਹਿਬ ਦੀ ਬਦੌਲਤ ਆ। ਤਾਂ ਦੋਸਤੋ, ਮੈਂ ਸ਼ਾਰਟਕਟ ਥੋੜਾ ਜਿਹਾ ਨਾ, ਮੇਰਾ ਸਰੀਰ ਨਹੀਂ ਠੀਕ ਸੀਗਾ, ਬੋਲਣ ਚ ਮੈਨੂੰ ਥੋੜੀ ਕਠਿਨਾਈ ਆ ਰਹੀ ਆ। ਮੈਂ ਸਿਰਫ ਇਹ ਗੱਲ ਕਹਿਣਾ ਚਾਹੁੰਦਾ ਕਿ ਭਾਰਤ ਦਾ ਸੰਵਿਧਾਨ ਜਿਹੜਾ ਆਪਣਾ ਖਤਰੇ ਦੇ ਵਿੱਚ ਆ ਚੁੱਕਿਆ।
ਤੇ ਸੰਵਿਧਾਨ ਕਿੱਦਾਂ ਬਚਾਇਆ ਜਾਵੇ, ਕਿਉਂਕਿ ਪੰਜਾਬ ਹੀ ਇੱਕ ਇਹੋ ਜਿਹੀ ਸਟੇਟ ਆ ਜਿੱਥੋਂ ਚਿੰਗਾਰੀ ਲੱਗਣੀ ਹੈ, ਕਿਉਂਕਿ ਇਹ ਲੋਕ ਬਹੁਤ ਪਾਵਰ ਦੇ ਵਿੱਚ ਆ ਚੁੱਕੇ ਆ। ਆ ਜਿਹੜਾ 2025 ਨੇੜੇ ਆ, ਜੇਕਰ EVM ਦੇ ਨਾਲ ਇਹ ਲੋਕ ਸੱਤਾ ਦੇ ਵਿੱਚ ਆ ਗਏ, ਤੁਸੀਂ ਮੇਰੀ ਗੱਲ ਯਾਦ ਰੱਖ ਲਓ, ਇਹ RSS ਨੇ ਆਪਣਾ ਸੰਵਿਧਾਨ ਖਤਮ ਕਰਨਾ, ਆਪਣੇ ਲੋਕਾਂ ਨੂੰ ਫੇਰ ਗੁਲਾਮ ਕਰਨਾ। ਅਸੀਂ ਗੱਲਾਂ ਕਰਦੇ ਆ ਕਿ ਆਪਾਂ ਵੀ ਏਦਾਂ ਕਰਾਂਗੇ ਜ਼ਰੂਰ, ਇਹ ਉਦੋਂ ਹੋ ਸਕਦਾ ਜਦੋਂ ਭਾਰਤ ਦਾ ਸੰਵਿਧਾਨ, ਬਾਬਾ ਸਾਹਿਬ ਦਾ ਲਿਖਿਆ ਸੰਵਿਧਾਨ ਜਿੰਦਾ ਹੋਊਗਾ। ਤੇ ਮੈਂ ਪਹਿਲਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਆਪਾਂ ਇੰਨੇ ਲੋਕ ਬੈਠੇ ਆ, ਅੰਨਾ ਹਜ਼ਾਰੇ ਤਾਂ ਚਾਰ ਪੰਜ ਲੈ ਕੇ ਬੈਠਾ ਸੀ ਵਿੱਚ, ਦੋ ਸਟੇਟਾਂ ਦੇ ਕਬਜ਼ਾ ਕਰਵਾ ਗਿਆ ਕੇਜਰੀਵਾਲ ਵਰਗਿਆਂ, ਜੋ RSS ਦੀ ਬੀ ਟੀਮ ਆ ਆਪਣੀ ਜਿਹੜੀ ਸਰਕਾਰ। ਤਾਂ ਮੇਰਾ ਕਹਿਣ ਦਾ ਮਤਲਬ ਆਪਾਂ ਬਹੁਤ ਵੱਡੀ ਗਿਣਤੀ 'ਚ ਬੈਠੇ ਆ, ਕਰੀਮ ਆ ਸਾਰੀ ਇਹ ਬੈਠੀ ਜਿਹੜੀ ਪੰਜਾਬ ਦੀ। ਆਪਾਂ ਰਲ ਮਿਲ ਕੇ ਭਾਰਤ ਦੇ ਸੰਵਿਧਾਨ ਦੀ ਰਾਖੀ ਲਈ ਆਪਣੇ ਲੋਕਾਂ ਨੂੰ ਲਾਮਬੰਦ ਕਰੀਏ, ਕਿਉਂਕਿ ਆਪਾਂ ਮਾਨਵਤਾਵਾਦੀ ਲੋਕ ਆ ਤੇ ਆਪਾਂ ਕਿਸੇ ਵੀ ਦੂਜੇ ਇਸ਼ੂ ਵੱਲ ਨਹੀਂ ਜਾਂਦੇ। ਤੇ ਮੈਂ ਚਾਹੁੰਦਾ ਕਿ ਆਪਾਂ ਰਲ ਮਿਲ ਕੇ ਭਾਰਤ ਦੇ ਸੰਵਿਧਾਨ ਦੀ ਰੱਖਿਆ ਦੀ ਸ਼ਪਥ ਲਈਏ।
ਜੈ ਭਾਰਤ, ਜੈ ਭੀਮ।
ਜੈ ਭੀਮ, ਜੈ ਭਾਰਤ।
ਤੇ ਮੈਂ ਦੱਸਣਾ ਚਾਹਾਂਗਾ, ਸਾਡੀ ਹਿਊਮਨ ਸਰਵਿਸ ਸੋਸਾਇਟੀ ਪੰਜਾਬ ਦੇ ਵਿੱਚ ਸੋਸ਼ਲ ਵਰਕ ਕਰ ਰਹੀ ਹੈ ਤੇ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ, ਮੇਰੀ ਟੀਮ ਦੇ ਵਿੱਚ ਘੱਟੋ ਘੱਟ 70% ਮੇਰੇ ਵਾਲਮੀਕੀ ਭਾਈ ਤੇ ਐਸਸੀ ਸਮਾਜ ਦੇ ਮੇਰੇ ਨਾਲ ਜੁੜੇ ਹੋਏ ਨੇ, ਜੋ ਕਿ ਅੱਧੀ ਰਾਤ ਨੂੰ ਵੀ ਮੇਰੇ ਨਾਲ ਖੜੇ ਨੇ ਤੇ ਮੈਂ ਵੀ ਉਹਨਾਂ ਨਾਲ ਖੜਿਆ, ਕਿਉਂਕਿ ਨਾ ਧੱਕਾ ਹੋ ਰਿਹਾ, ਸੱਚਮੁੱਚ ਹੋ ਰਿਹਾ। ਅੱਜ ਵੀ ਨਾ ਲੋਕਾਂ ਦੇ ਵਿਚਾਰ ਘਟੀਆ ਸੋਚ ਵਾਲਿਆਂ ਦੇ ਹੈਗੇ ਆ ਕੁਝ, ਜੋ ਜਾਤ ਪਾਤ ਨੂੰ ਮੰਨਦੇ ਨੇ। ਉੱਥੇ ਇੱਕ ਕਿਸੇ ਦਾ ਫੰਕਸ਼ਨ ਦੇ ਵਿੱਚ ਗਿਆ ਸੀ, ਇੱਕ ਥਾਣੇਦਾਰ ਨੂੰ ਇੱਕ ਲੰਡੂ ਜਿਹਾ ਬੰਦਾ ਦਰਜੀ ਕਹਿੰਦਾ, ਮੇਰੇ ਸਾਹਮਣੇ ਨਹੀਂ ਬੈਠਣਾ, ਪਰੇ ਬੈਠ। ਉਹ ਥਾਣੇਦਾਰ ਉੱਠ ਕੇ ਬੈਠ ਗਿਆ ਪਰੇ। ਮੈਂ ਉਹਨੂੰ ਪੁੱਛਿਆ, ਕੀ ਚੱਕਰ ਹੋ ਗਿਆ? ਇਹ ਕਹਿੰਦਾ, ਸਾਡਾ ਨਾ ਉੱਧਰ ਰਿਵਾਜ ਚੱਲਦਾ ਅੱਜ ਵੀ, ਆਪਣਾ ਹਰਿਦੁਆਰ ਤੋਂ ਅੱਗੇ ਹੈਗਾ ਗੜਵਾਲ ਦੇ ਵਿੱਚ, ਵੀ ਇਹ ਸਾਡੇ ਅੱਜ ਵੀ ਦਰਵਾਜ਼ੇ ਦੇ ਅੰਦਰ ਨਹੀਂ ਆ ਸਕਦੇ। ਮੈਨੂੰ ਬੜੀ ਹੈਰਾਨੀ ਹੋਈ ਵੀ ਅੱਜ ਵੀ ਇਸ ਤਰ੍ਹਾਂ ਦੇ ਜਾਨਵਰ ਜਿੰਦਾ ਤੇ ਅਸੀਂ ਬਰਦਾਸ਼ਤ ਵੀ ਕਰ ਰਹੇ ਨੇ ਆਪਣੇ ਬੰਦੇ, ਜਦ ਕਿ ਸਾਹਮਣੇ ਆ ਕੇ ਇਹਨਾਂ ਨੂੰ ਕੁੱਟਣਾ ਠੋਕਣਾ ਚਾਹੀਦਾ, ਪੰਜਾਬੀ ਚ ਦਿਖਾਉਣਾ ਚਾਹੀਦਾ ਵੀ ਕੀ ਚੀਜ਼ ਹੈ ਇਹ। ਕੋਈ ਅੱਜ ਕੱਲ੍ਹ ਜਾਤ ਪਾਤ ਦਾ ਕੋਈ ਮੈਟਰ ਨਹੀਂ ਰੱਖਦਾ। ਇਨਸਾਨ ਦੇ ਵਿਚਾਰ ਅੱਛੇ ਹੋਣੇ ਚਾਹੀਦੇ ਆ, ਸੋਚ ਅੱਛੀ ਹੋਣੀ ਚਾਹੀਦੀ ਆ, ਜਿਸ ਕਰਕੇ ਪਬਲਿਕ ਸਾਰੇ ਜੁੜਦੇ ਨੇ। ਮੈਨੂੰ ਮਾਣ ਦੀ ਗੱਲ ਹੈ, ਮੇਰੀ ਟੀਮ ਦੇ ਵਿੱਚ ਦੋ ਐਸਐਸਪੀ ਸਾਹਿਬ, ਐਸਐਸਪੀ ਪਵਨ ਕੁਮਾਰ ਜੀ, ਐਸਐਸਪੀ ਸੁਸ਼ੀਲ ਕੁਮਾਰ ਜੀ, ਤੇ ਬਹੁਤ ਅੱਛੇ ਬੁਲਾ ਹਰੇਕ ਦਾ ਮੈਂਬਰ ਹੈ, ਇੱਕ ਰੇਹੜੀ ਵਾਲੇ ਤੋਂ ਲੈ ਕੇ ਇੱਕ ਸਮਾਜ ਦਾ ਹਰੇਕ ਬੰਦਾ ਮੇਰੀ ਟੀਮ ਦੇ ਵਿੱਚ ਜੁੜਿਆ ਹੋਇਆ ਪੂਰੇ ਪੰਜਾਬ ਦੇ ਵਿੱਚ। ਤੇ ਸਾਡਾ ਮਕਸਦ ਹੈਗਾ ਨਸ਼ੇ ਦੇ ਖਿਲਾਫ ਚੱਲਦਾ।
ਤੇ ਜਿਵੇਂ ਕੋਈ ਵੀ ਗਰੀਬ ਨੂੰ ਸਹਾਇਤਾ ਜਾਂਦੀ ਆ, ਸਾਡੀ ਟੀਮ ਪੂਰੀ ਅੱਗੇ ਖੜ ਕੇ ਕੰਮ ਕਰਦੀ ਹੈ। ਤੇ ਮੈਨੂੰ ਬਹੁਤ ਮਾਣ ਦੀ ਗੱਲ ਹੈ, ਅੱਜ ਜੱਸਲ ਸਾਹਿਬ ਨੇ ਮਿਲ ਕੇ ਇਹਨਾਂ ਕੋਲ ਮੈਨੂੰ ਐਕਸਪੀਰੀਅੰਸ ਮਿਲਿਆ ਬਹੁਤ ਵੱਡਾ। ਮੈਂ ਅੱਜ ਸਟੇਜ ਤੇ ਗੱਲ ਕਰ ਰਿਹਾ ਕਰਕੇ ਮੈਂ ਕੁਝ ਵੀ ਨਹੀਂ ਹੈਗਾ। ਜੱਸਲ ਸਾਹਿਬ ਨੇ ਸਟਾਰਟ ਕੀਤਾ ਹੋਗਾ ਇੱਕ ਬੰਦੇ ਤੇ। ਜੱਸਲ ਸਾਹਿਬ ਨੇ ਅੱਜ ਪੰਜਾਬ ਦੇ ਹੀਰੇ ਬੈਠੇ ਮੇਰੇ ਸਾਹਮਣੇ। ਮੈਨੂੰ ਬੜੀ ਖੁਸ਼ੀ ਦੀ ਗੱਲ ਆ ਜਿਹੜੇ ਇੱਕ ਪਲੇਟਫਾਰਮ ਤੇ ਇਹਨਾਂ ਨੇ ਇਕੱਠੇ ਕੀਤੇ ਆ। ਇਹਨਾਂ ਨੂੰ ਮੈਂ ਵਧਾਈ ਦਾ ਪਾਤਰ ਵੀ ਮੰਨਦਾ ਤੇ ਇਹਨਾਂ ਦੀ ਸੋਚ ਆ, ਬਹੁਤ ਅੱਛੀ ਸੋਚ ਹੈ ਤੇ ਸਾਨੂੰ ਇਹਨਾਂ ਨਾਲ ਮਿਲ ਕੇ ਕੰਮ ਕਰਨਾ ਚਾਹੀਦਾ ਹੈਗਾ। ਇਹ ਮੇਰੀ ਜਿੱਥੇ ਵੀ ਡਿਊਟੀ ਲਾਉਣ ਜੱਸਲ ਸਾਹਿਬ, ਮੇਰੀ ਪੂਰੀ ਟੀਮ ਪੰਜਾਬ ਦੇ ਵਿੱਚ ਇਹਨਾਂ ਦਾ ਹੱਥ ਜੋੜ ਕੇ ਖੜੀ ਆ, ਕਿਉਂਕਿ ਘਰ ਤਾਂ ਆਪਾਂ ਸਾਰੇ ਚਲਾ ਲੈਂਦੇ ਆ, ਆਪਣੇ ਦਾ ਮਤਲਬ ਸਾਰਿਆਂ ਨੂੰ ਹੁੰਦਾ ਆਪਣੇ ਘਰ ਦਾ ਮਤਲਬ। ਜੇ ਬੰਦਾ ਸਮਾਜ ਦਾ, ਦੇਸ਼ ਦਾ ਜਾਂ ਕਿਸੇ ਦਾ ਬਾਰੇ ਸੋਚਦਾ, ਐਸੇ ਵਿਚਾਰਾਂ ਤਾਂ ਕਿਸੇ ਕੋਲ ਨਹੀਂ ਰਹੇ। ਅੱਜ ਇੱਕ ਹੀਰੇ ਬੈਠੇ ਨੇ, ਇਹਨਾਂ ਨੇ ਪੰਜਾਬ ਦੇ ਵਿੱਚੋਂ ਦੇਖੋ ਤੁਸੀਂ ਕਿੱਥੇ ਤੋਂ ਤੁਰ ਕੇ ਆਏ ਹੋ। ਮੈਨੂੰ ਇਹਨਾਂ ਨੂੰ ਸਲੂਟ ਕਰਨਾ। ਵਾਕਈ ਜੱਸਾ ਸਾਹਿਬ ਨੇ ਗ੍ਰੇਟ ਕੰਮ ਕੀਤਾ ਤੇ ਜਿੱਥੇ ਵੀ ਇਹ ਖੜਨਗੇ, ਮੈਨੂੰ ਡਿਊਟੀ ਲਾਉਣ ਮੇਰੀ ਟੀਮ ਦੀ ਪੰਜਾਬ ਦੇ ਵਿੱਚ, ਤੇ ਅਸੀਂ ਪੂਰੇ ਖੜਾਂਗੇ। ਤੇ ਇੰਨੇ ਗੱਲ ਕਰਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੂੰ ਮੈਨੂੰ ਇੱਥੇ ਮੌਕਾ ਦਿੱਤਾ ਬੋਲਣ ਦਾ। Thank you.
ਕਿਆ ਬਾਤ ਹੈ ਸ਼ਰਮਾ ਜੀ।